ਝੂਟੇ ਸਾਹਿਬ ਨੇ ਹੈਲੀਕਾਪਟਰ ਦੇ ਦਿੱਤਾ, ਪਾਣੀ 'ਚ ਲਾ ਦਿਓ, ਝੂਟੇ ਨਵਾ ਲਓ ਉਹਨੂੰ ਹੈਲੀਕਾਪਟਰ ਨੂੰ। ਸਵਾਏ ਕੇਜਰੀਵਾਲ ਝੂਟੇ ਦਵਾਉਣ ਤੋਂ ਕੀਤਾ ਕੀ ਇਹਨਾਂ ਨੇ? ਚੋਰ ਹੀ ਵਾੜ ਨੂੰ ਖਾਣ ਲੱਗ ਪਏ। ਇਹ ਜਿਹੜਾ ਹੜ੍ਹ ਆਉਣ ਦਾ ਕਾਰਨ ਤੇ ਹੈ ਤੇ ਕੁਦਰਤ ਦੀ ਕਰੋਪੀ ਆ, ਪਰ ਇਹ ਅਜਨਾਲੇ ਹਲਕੇ 'ਚ ਐਂਟਰ ਕਿਸ ਤਰ੍ਹਾਂ ਕੀਤਾ, ਪਾਣੀ ਕਿਸ ਤਰ੍ਹਾਂ ਐਂਟਰ ਕੀਤਾ ਆ?
ਅਜਨਾਲਾ ਹੜ੍ਹ ਖੇਤਰ 'ਚ ਮੌਜੂਦ ਹਾਂ ਤਾਂ ਇਸ ਵੇਲੇ ਸਾਡੇ ਨਾਲ ਸਾਬਕਾ ਵਿਧਾਇਕ ਬੌਨੀ ਅਜਨਾਲਾ ਮੌਜੂਦ ਨੇ, ਜੋ ਕਿ ਖੁਦ ਇਸ ਵੇਲੇ ਸੇਵਾ ਕਰ ਰਹੇ ਨੇ। ਤਾਂ ਅਜਨਾਲਾ ਸਾਹਿਬ ਨਾਲ ਗੱਲਬਾਤ ਕਰਾਂਗੇ। ਤਾਂ ਤੁਸੀਂ ਵੇਖੋ ਕੀ ਲੋੜ ਕੀ ਹੈ ਇਸ ਵੇਲੇ ਸਭ ਤੋਂ ਜ਼ਿਆਦਾ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ?
ਸਭ ਤੋਂ ਵੱਡੀ ਲੋੜ ਰਾਸ਼ਨ ਪਾਣੀ ਵੱਲੋਂ, ਲੰਗਰ ਪ੍ਰਸ਼ਾਦ ਵੱਲੋਂ, ਪਾਣੀ ਵੱਲੋਂ ਸੰਗਤਾਂ ਨੇ, ਦਾਨੀ ਵੀਰਾਂ ਨੇ, ਸਮਾਜ ਸੇਵੀ ਸੰਗਤਾਂ ਨੇ ਡੱਕੇ ਲਾਤੇ ਆ। ਕਿਰਪਾ, ਅਪਾਰ ਕਿਰਪਾ ਉਸ ਬਾਬੇ ਨਾਨਕ ਦੀ। ਸਾਨੂੰ ਤਰਪਾਲਾਂ ਦੀ ਲੋੜ ਆ। ਇਹ ਜੇ ਪਾਣੀ ਲੱਥਣਾ, ਸਾਨੂੰ ਦਵਾ ਦਾਰੂ ਦੀ ਲੋੜ ਆ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਇਹਨੂੰ ਸਟੋਰ ਨਾ ਕਰਿਓ, ਲੋੜਵੰਦਾਂ ਤੱਕ ਪਹੁੰਚ ਕਰ ਦਿਓ। ਸਭ ਤੋਂ ਵੱਡੀ ਗੱਲ ਆ, ਲੋਕ ਪਿੱਛੋਂ ਸਮਾਨ ਲਿਆਉਂਦੇ ਪਏ ਆ, ਪਰ ਸਾਡੇ ਕੋਲ ਇੱਥੇ ਬੇੜੇ ਨਹੀਂ ਆ, ਕੋਈ ਪ੍ਰਬੰਧ ਨਹੀਂ ਆ, ਕੋਈ ਕੈਂਪ ਨਹੀਂ ਹੈ ਸਰਕਾਰ ਦਾ। ਆਓ ਤਾਬੀ ਪਈ ਪਈ ਹੈ ਜੀ।
ਕੇਂਦਰ ਸਰਕਾਰ ਸੁੱਤੀ ਹੈ, ਉਹਨਾਂ ਨੂੰ ਨਹੀਂ ਨਜ਼ਰ ਆ ਰਿਹਾ ਕਿ ਇੱਥੇ ਇੰਨੀ ਵਿਪਤਾ ਪਈ ਹੈ?
ਇਹ ਜੋ ਕੁਝ ਹੋ ਰਿਹਾ ਆ, ਆਰਮੀ, ਐਨਡੀਆਰਐਫ ਦੀ ਟੀਮਾਂ, ਇਹ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਕੇਂਦਰ ਸਰਕਾਰ ਹੀ ਵਿਚਾਰੀ, ਇਹ ਤੇ ਇਹਨਾਂ ਨੇ ਤੇ ਸਵਾਏ ਫੋਟੋਆਂ ਲਵਾਉਣ ਤੋਂ ਕੁਝ ਕੀਤਾ ਹੀ ਨਹੀਂ ਜੀ। ਐਨਡੀਆਰਐਫ ਦੀਆਂ ਟੀਮਾਂ, ਫੌਜ ਆਣ ਕੇ ਬੈਠੀ ਵੀ ਬਠਿੰਡੇ ਤੋਂ, 1.5-2 ਦਿਨ ਬੋਟ ਆ ਜਿਹੜੀਆਂ ਪੈਟਰੋਲ ਦੀ ਬੋਟ ਖਲੋਤੀਆਂ ਰਹੀਆਂ, 1.5-2 ਦਿਨ ਪੈਟਰੋਲ ਨਹੀਂ ਦਿੱਤਾ ਇਹਨਾਂ ਨੇ। ਉਹ ਆਰਮੀ ਵਾਲਿਆਂ ਨੇ ਆਪਣੇ ਪ੍ਰਬੰਧ ਕਰਾ ਕੇ ਹੁਣ ਸਭ ਕੁਝ ਸਾਰੇ ਚਲਾਏ ਪਏ ਨੇ ਜੀ। ਇਹ ਤੇ ਹਾਲ ਹੈ ਇੱਥੋਂ ਦੇ ਪ੍ਰਸ਼ਾਸਨ ਦਾ।
ਨਹੀਂ, ਪਰ ਸਵਾਲ ਹੈ ਕਿ ਕੇਂਦਰ ਸਰਕਾਰ ਇਹਨੂੰ ਫਲੱਡ ਕਿਉਂ ਨਹੀਂ ਡਿਕਲੇਅਰ ਕਰਦੀ ਕਿ ਆਪਦਾ ਆ ਗਈ ਹੈ?
ਕੇਂਦਰ ਸਰਕਾਰ ਹੀ, ਸਾਡੇ ਜਾਖੜ ਸਾਹਿਬ ਆਏ ਸੀ ਪ੍ਰਧਾਨ, ਸਾਡੇ ਪੰਜਾਬ ਪ੍ਰਧਾਨ, ਸੂਬਾ ਪ੍ਰਧਾਨ ਆਏ ਸੀ, ਸਭ ਕੁਝ ਉਹਨਾਂ ਨੇ ਚਿੱਠੀ ਵੀ ਤੁਸੀਂ ਕੱਲ੍ਹ ਵੇਖੀ ਹੋਣੀ ਆ, ਪੀਐਮ ਨੂੰ ਲਿਖ ਕੇ ਭੇਜੀ ਆ, ਗੱਲ ਵੀ ਬਾਤ ਵੀ ਹੋਈ ਆ, ਸਭ ਕੁਝ ਹੋਊਗਾ, ਗੁਰੂ ਕਿਰਪਾ ਕਰੂਗਾ। ਸਾਡੇ ਬਾਂਹ ਹੀ ਉਹਨਾਂ ਨੇ ਫੜਨੀ ਆ। ਜੇ ਆ ਤੁਸੀਂ ਆ ਬੇੜੇ ਚੱਲਦੇ, ਜੇ ਆਰਮੀ ਫੌਜਾਂ ਹੋ ਰਹੀਆਂ, ਪੰਜਾਬ ਸਰਕਾਰ ਜ਼ੀਰੋ, ਜ਼ੀਰੋ ਪ੍ਰਬੰਧ, ਜ਼ੀਰੋ ਕੰਮ।